ਆਪਾਂ ਜੀ ਇਹ ਬਦਾਮ ਦੀ ਕਤਲੀ ਬਣਾਈ ਹੈਗੀ ਆ, ਜਿਹੜੀ ਇਹਦੇ ਵਿੱਚ ਆਪਾਂ ਕੇਸਰ ਦਾ ਫਲੇਵਰ ਪਾਇਆ ਤੇ ਬਹੁਤ ਹੀ ਵਧੀਆ ਬਣੀ ਹੈਗੀ ਆ। ਇਹਦਾ ਦੇਖੋ ਜੀ ਟੈਕਸਚਰ ਵੀ ਬਹੁਤ ਵਧੀਆ, ਬਹੁਤ ਜ਼ਿਆਦਾ ਪੀਸਸ ਵਧੀਆ ਬਣੇ ਆ ਤੇ ਸਵਾਦ ਵੀ ਬਹੁਤ ਆ। ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਜੀ। ਇਹਦਾ ਇੱਕ ਪੀਸ ਦੇਖੋ ਜੀ, ਕਿਤਨੀ ਇਹ ਕਿੰਨੀ ਜ਼ਿਆਦਾ ਥਿਨ ਹੈਗੀ ਆ, ਪਤਲੀ ਹੈਗੀ ਆ ਤੇ ਬਹੁਤ ਸੋਹਣੀ ਬਣੀ ਆ। ਤੁਸੀਂ ਵੀ ਜੀ ਇਸ ਤਰ੍ਹਾਂ ਬਣਾਉਣੀ। ਚਲੋ ਹੁਣ ਆਪਾਂ ਤੁਹਾਨੂੰ ਦੱਸਦੇ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾਇਆ ਬਣਾ ਰਹੇ ਹਾਂ ਬਦਾਮ ਦੀ ਕੇਸਰ ਵਾਲੀ ਬਰਫੀ। ਹਾਂਜੀ, ਆਪਾਂ ਜੀ ਇਹ ਬਦਾਮ ਦੀ ਜਿਹੜੀ ਕਤਲੀ ਬਣਾਉਣ ਲਈ ਜਿਹੜਾ ਸਮਾਨ ਲਿਆ ਹੈਗਾ ਆ, ਆਪਾਂ ਦੋ ਸੌ ਗ੍ਰਾਮ ਇਹ ਬਦਾਮ ਲਏ ਹੈਗੇ ਆ। ਇੰਨੀ ਆਪਾਂ ਸ਼ੂਗਰ ਲਈ ਆ, ਸੇਮ ਅਮਾਉਂਟ ਹੈਗਾ ਆ। ਤਿੰਨ ਤੋਂ ਚਾਰ ਚਮਚੇ ਆਪਣੇ ਕੋਲ ਦੇਸੀ ਘਿਓ ਦੇ ਹੈਗੇ ਆ ਜੀ। ਥੋੜਾ ਜਿਹਾ ਜੀ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਪਾਵਾਂਗੇ, ਉਹਨੂੰ ਆਪਾਂ ਪੀਸ ਲਿਆ ਫਰੈਸ਼ ਇਲਾਇਚੀ ਨੂੰ। ਇਹਦੇ ਵਿੱਚ ਆਪਾਂ ਜੀ ਇਹ ਕੇਸਰ ਪਾਉਣਾ, ਜਿਹਨੂੰ ਆਪਾਂ ਸੈਫਰਨ ਵੀ ਕਹਿੰਦੇ ਹੈਗੇ, ਇਹਦਾ ਫਲੇਵਰ ਪਾ ਕੇ। ਹਾਂਜੀ, ਆਪਾਂ ਇਹ ਜਿਹੜੀ ਬਰਫੀ ਬਣਾਉਣੀ ਹੈਗੀ, ਸਭ ਤੋਂ ਆਪਾਂ ਕੀ ਕਰਨਾ ਹੈਗਾ, ਜਿਹੜੇ ਆਪਣੇ ਬਦਾਮ ਹੈਗੇ ਇਹਨੂੰ ਆਪਾਂ ਪੰਜ ਮਿੰਟ ਲਈ ਉਬਾਲ ਲੈਣਾ ਪਾਣੀ ਦੇ ਵਿੱਚ। ਆਪਣਾ ਜੀ ਇਹ ਪਾਣੀ ਬੋਇਲ ਹੋ ਗਿਆ ਆ। ਹੁਣ ਆਪਣੇ ਜਿਹੜੇ ਬਦਾਮ ਹੈਗੇ ਆ ਇਹ ਆਪਾਂ ਇਹਦੇ ਵਿੱਚ ਪਾ ਦੇਣੇ ਆ ਜੀ। ਦੋ ਸੌ ਗ੍ਰਾਮ ਆਪਣੇ ਬਦਾਮ ਹੈਗੇ ਆ। ਇਹਨਾਂ ਨੂੰ ਆਪਾਂ ਜੀ ਪੰਜ ਮਿੰਟ ਜਿੱਦਾਂ ਉਬਾਲਣਾ ਹੈਗਾ ਆ। ਹੁਣ ਆਪਾਂ ਇਹਨਾਂ ਨੂੰ ਕਵਰ ਕਰਕੇ ਰੱਖ ਦੇਣਾ ਹੈਗਾ। ਜਦੋਂ ਇਹਨੂੰ ਦੋ ਤਿੰਨ ਬੋਇਲ ਆ ਗਏ, ਫਿਰ ਆਪਾਂ ਇਹਨੂੰ ਠੰਡਾ ਕਰਕੇ ਛਿੱਲ ਲੈਣਾ। ਆਪਣੇ ਜੀ ਬਦਾਮ ਜਿਹੜੇ ਹੈਗੇ ਇਹ ਬੋਇਲ ਹੋ ਗਏ ਆ। ਹੁਣ ਆਪਾਂ ਇਹਨਾਂ ਨੂੰ ਸਟੇਨ ਕਰ ਲੈਣਾ ਹੈ, ਇਹਨਾਂ ਦਾ ਪਾਣੀ ਕੱਢ ਦੇਣਾ ਹੈਗਾ ਆ। ਫਿਰ ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਥੋੜੇ ਜਿਹੇ ਠੰਡੇ ਹੋ ਗਏ ਤੇ ਇਹਨਾਂ ਨੂੰ ਆਪਾਂ ਛਿੱਲ ਲੈਣਾ ਹੈਗਾ ਆ। ਬਦਾਮ ਜੀ ਆਪਣੇ ਹੁਣ ਠੰਡੇ ਹੋ ਗਏ ਆ। ਹੁਣ ਆਪਾਂ ਇਹਨਾਂ ਦਾ ਛਿਲਕਾ ਉਤਾਰ ਲੈਣਾ ਹੈਗਾ ਆ। ਇਹ ਉਬਾਲ ਲਏ ਹੈਗੇ ਤੇ ਹੁਣ ਜੀ ਇਹਨਾਂ ਦਾ ਬਹੁਤ ਛੇਤੀ ਏਦਾਂ ਛਿਲਕਾ ਫਿਰ ਉਤਰ ਜਾਂਦਾ ਹੈਗਾ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਠੰਡਾ ਕਰ ਲਿਆ ਹੈਗਾ, ਕਿਉਂਕਿ ਗਰਮ ਗਰਮ ਇਹ ਛਿੱਲ ਨਹੀਂ ਹੁੰਦੇ ਹੈਗੇ। ਹੁਣ ਜਿੱਦਾਂ ਤੁਸੀਂ ਉਬਾਲਿਆ ਹੈ ਜੀ ਇਹਨਾਂ ਨੂੰ ਆਪਾਂ ਪੰਜ ਮਿੰਟ ਤੇ ਬਹੁਤ ਛੇਤੀ ਫਿਰ ਇਹਨਾਂ ਦਾ ਛਿਲਕਾ ਉਤਰ ਜਾਂਦਾ ਆ। ਇਸ ਤਰ੍ਹਾਂ ਕਰਕੇ ਆਪਾਂ ਜੀ ਸਾਰੇ ਜਿਹੜੇ ਆਪਣੇ ਬਦਾਮ ਹੈਗੇ ਆ ਆਪਾਂ ਛਿੱਲ ਲੈਣੇ ਹੈਗੇ ਆ। ਤੇ ਬਾਅਦ ਦੇ ਵਿੱਚ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਡਰਾਈ ਕਰਕੇ ਤਾਂ ਪੀਸ ਲੈਣਾ ਹੈਗਾ ਆ। ਹਾਂਜੀ, ਬਦਾਮ ਜੀ ਆਪਣੇ ਸਾਰੇ ਆਪਾਂ ਜਿਹੜੇ ਛਿੱਲੇ ਹੈਗੇ ਆ। ਹੁਣ ਆਪਾਂ ਇਹਨਾਂ ਨੂੰ ਇੱਦਾਂ ਟਾਵਲ ਤੇ ਪਾ ਕੇ ਥੋੜ੍ਹਾ ਜਿਹਾ ਇਹਨਾਂ ਨੂੰ ਡਰਾਈ ਕਰ ਲੈਣਾ ਹੈਗਾ ਆ। ਜਿੱਦਾਂ ਥੋੜ੍ਹਾ ਜਿਹਾ ਇਹਨਾਂ ਦੇ ਵਿੱਚ ਕਿਤੇ ਮੋਇਸਚਰ ਜਿਹੜਾ ਹੁੰਦਾ ਪਾਣੀ ਤੇ ਉਹ ਵੀ ਸੁੱਕ ਜਾਂਦਾ ਹੈਗਾ ਆ ਤੇ ਕਾਫੀ ਹੁਣ ਡਰਾਈ ਹੋ ਗਏ ਆ। ਹਾਂਜੀ, ਮੈਂ ਟਾਵਲ ਦੇ ਉੱਤੇ ਇੱਦਾਂ ਰੱਖੇ ਹੈਗੇ ਆ। ਆਪਾਂ ਜੀ ਹੁਣ ਇਹਨਾਂ ਨੂੰ ਕੀ ਕਰਨਾ ਹੈਗਾ, ਹੁਣ ਸਾਰਿਆਂ ਨੂੰ ਆਪਾਂ ਪੀਸ ਕੇ ਤੇ ਇਹਨਾਂ ਦਾ ਜੀ ਪਾਊਡਰ ਬਣਾ ਲੈਣਾ। ਫਿਰ ਆਪਾਂ ਆਪਣੇ ਜਿਹੜੀ ਕਤਲੀ ਆ ਉਹ ਬਣਾ ਲੈਣੀ ਹੈਗੀ। ਆਪਾਂ ਜੀ ਜਿਹੜੇ ਆਪਣੇ ਬਦਾਮ ਹੈਗੇ ਆਪਾਂ ਪੀਸ ਲਏ ਹੈਗੇ, ਇਸ ਤਰ੍ਹਾਂ ਦਾ ਆਪਾਂ ਇਹ ਪਾਊਡਰ ਬਣਾ ਲਿਆ ਹੈਗਾ ਆ। ਦਰਦਰਾ ਜਿਹਾ ਹੈਗਾ, ਇਹਦਾ ਟੈਕਸਚਰ ਬਹੁਤ ਵਧੀਆ ਦਾਣੇਦਾਰ ਜਿਹਾ ਹੈਗਾ ਆ। ਹੁਣ ਆਪਾਂ ਜੀ ਫਰਾਈ ਪੈਨ ਲੈ ਲਿਆ ਤੇ ਆਪਾਂ ਬਣਾਉਣੀ ਹੈਗੀ ਚਾਸ਼ਣੀ। ਜਿਹੜੀ ਆਪਣੇ ਕੋਲ ਸ਼ੂਗਰ ਹੈਗੀ, ਆਪਣੇ ਕੋਲ ਇੱਕ ਕੌਲੀ ਹੈਗੀ ਆ ਦੋ ਸੌ ਗ੍ਰਾਮ ਜਿੰਨੀ ਹੈਗੀ ਆ, ਤੇ ਇਹਦੇ ਵਿੱਚ ਆਪਾਂ ਅੱਧਾ ਪਾਣੀ ਪਾਉਣਾ ਹੈਗਾ ਆ।
ਇਹਨੂੰ ਆਪਾਂ ਜੀ ਇੱਕ ਤਾਰ ਦੀ ਚਾਣੀ ਬਣਾਉਣੀ ਹੈਗੀ, ਇਹਨੂੰ ਮੈਲਟ ਕਰਨਾ ਹੈਗਾ ਸ਼ੂਗਰ ਨੂੰ। ਹਾਂਜੀ, ਇਹਦੇ ਵਿੱਚ ਆਪਾਂ ਜੀ ਪਾਉਣਾ ਹੈਗਾ ਇਹ ਸੈਫਰਨ, ਜਿਹੜਾ ਕੇਸਰ ਹੁੰਦਾ ਆ, ਕਿਉਂਕਿ ਆਪਾਂ ਇਹਦਾ ਫਲੇਵਰ ਹੀ ਜਿਹੜੀ ਮਠਾਈ ਬਣਾਉਣੀ ਹੈਗੀ ਹੈ ਸਵੀਟ, ਉਹ ਬਣਾਉਣੀ ਹੈਗੀ ਆ। ਹੁਣ ਹੌਲੀ ਆਪਾਂ ਇਹਨੂੰ ਹਿਲਾਈ ਜਾਣਾ ਹੈ ਜੀ। ਜਦੋਂ ਆਪਣਾ ਇਹ ਮੈਲਟ ਹੋ ਗਿਆ, ਉਬਾਲਾ ਆ ਗਿਆ, ਫਿਰ ਆਪਾਂ ਇਹਨੂੰ ਚੈੱਕ ਕਰਨਾ ਹੈਗਾ ਕਿ ਆਪਣੀ ਚਾਣੀ ਰੈਡੀ ਹੋ ਗਈ ਆ। ਆਪਣੀ ਜੀ ਚਾਣੀ ਆਲਮੋਸਟ ਹੁਣ ਆਪਾਂ ਨੂੰ ਲੱਗਦੀ ਆ ਵੀ ਬਣ ਗਈ ਹੈਗੀ। ਹੁਣ ਆਪਾਂ ਇਹਨੂੰ ਸਪੈਚੂਲਰ ਤੇ ਲਾ ਕੇ ਜੀ ਇਹਨੂੰ ਚੈੱਕ ਕਰਨਾ ਇਸ ਤਰ੍ਹਾਂ ਹੱਥ ਤੇ, ਥੋੜ੍ਹੀ ਜਿਹੀ ਗਰਮ ਹੈਗੀ ਆ। ਇੱਦਾਂ ਆਪਾਂ ਦੇਖਣਾ ਇਹਦੀ ਤਾਰ ਬਣਦੀ ਹੈ, ਤਾਰ ਆਪਾਂ ਨੂੰ ਚਾਹੀਦੀ ਇੱਕ। ਦੇਖੋ ਜੀ, ਇੱਕ ਤਾਰ ਇਹਦੀ ਬਣਦੀ ਹੈਗੀ, ਆਪਣੀ ਚਾਣੀ ਹੁਣ ਬਣ ਗਈ ਹੈਗੀ ਆ। ਹੁਣ ਆਪਾਂ ਸਟੋਵ ਨੂੰ ਹੌਲੀ ਕਰ ਦੇਣਾ ਹੈਗਾ। ਇਹਦੇ ਵਿੱਚ ਆਪਣਾ ਜਿਹੜੇ ਬਦਾਮ ਜਿਹੜੇ ਪੀਸੇ ਉਹ ਪਾ ਦੇਣੇ ਹੈਗੇ ਆ। ਬਹੁਤ ਸੋਹਣਾ ਜੀ ਕੇਸਰ ਦਾ ਕਲਰ ਆਇਆ ਹੈਗਾ, ਇਹਦੇ ਵਿੱਚ ਆਪਾਂ ਕੇਸਰ ਪਾਇਆ ਹੈਗਾ ਆ, ਸੈਫਰਨ ਜਿਹੜਾ ਹੁੰਦਾ। ਹਾਂਜੀ, ਇੱਕ ਚਮਚਾ ਇਹਦੇ ਵਿੱਚ ਮੈਂ ਦੇਸੀ ਘਿਓ ਦਾ ਪਾਉਂਗੀ, ਪਹਿਲਾਂ ਮਿਕਸ ਕਰਨਾ ਹੈਗਾ ਆ। ਇਹਨੂੰ ਚਾਣੀ ਦੇ ਵਿੱਚ ਹੀ ਮਿਕਸ ਕਰ ਦੇਣਾ, ਇਹਦੇ ਨਾਲ ਫਿਰ ਆਪਣੀ ਜਿਹੜੀ ਬਰਫੀ ਆ ਬਹੁਤ ਹੀ ਜ਼ਿਆਦਾ ਸੌਫਟ ਬਣਦੀ ਹੈਗੀ ਆ। ਚੰਗੀ ਤਰ੍ਹਾਂ ਇਹਨੂੰ ਹਿਲਾ ਦੇਣਾ ਹੈਗਾ, ਨਾਲੇ ਆਪਣਾ ਜਿਹੜਾ ਹੈਗਾ ਬਦਾਮ ਦਾ ਮਿਸ਼ਰਣ ਉਹ ਆਪਾਂ ਵਿੱਚ ਹੀ ਪਾ ਦੇਣਾ। ਹਾਂਜੀ, ਵਿੱਚ ਆਪਾਂ ਇਹ ਪਾ ਦੇਣਾ ਹੈਗਾ ਆ, ਥੋੜ੍ਹਾ ਜਿਹਾ ਹੌਲੀ ਹੌਲੀ ਪਾਉਣਾ ਹੈਗਾ ਆ। ਹੁਣ ਆਪਾਂ ਜੀ ਇਹਨੂੰ ਹਿਲਾ ਦੇਣਾ ਹੈਗਾ ਆ, ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਆਪਣਾ ਜਿਹੜਾ ਬਦਾਮ ਆ। ਇਹਨੂੰ ਆਪਾਂ ਹੌਲੀ ਹੌਲੀ ਜੀ ਹੁਣ ਪਕਾਉਣਾ ਹੈਗਾ ਆ, ਜਿੰਨਾ ਚਿਰ ਇਹ ਚੰਗੀ ਤਰ੍ਹਾਂ ਆਪਣਾ ਡੋ ਵਾਂਗੂ ਨਹੀਂ ਬਣਦਾ ਹੈਗਾ, ਓਨਾ ਚਿਰ ਆਪਾਂ ਇਹਨੂੰ ਹਿਲਾਈ ਜਾਣਾ ਕੰਟੀਨਿਊ ਇਸ ਤਰ੍ਹਾਂ ਹੀ। ਵਿੱਚ ਇਹਦੇ ਆਪਾਂ ਜੀ ਇਲਾਇਚੀ ਪਾਊਡਰ ਪਾ ਦੇਣਾ ਹੈਗਾ ਆ। ਹਾਂਜੀ, ਆਪਾਂ ਜੀ ਸਾਰਾ ਸਮਾਨ ਇਹਦੇ ਵਿੱਚ ਮਿਕਸ ਕਰਤਾ, ਆਪਣੇ ਬਦਾਮ ਵੀ ਮਿਕਸ ਹੋ ਗਏ ਆ ਤੇ ਇਲਾਇਚੀ ਪਾਊਡਰ ਵੀ ਪਾ ਦਿੱਤਾ ਆ। ਹੁਣ ਆਪਾਂ ਇਹਨੂੰ ਪੰਜ ਮਿੰਟ ਹੋਰ ਪਕਾਉਣਾ ਹੈਗਾ, ਦਸ ਤੋਂ ਬਾਰਾਂ ਮਿੰਟ ਆਪਣੀ ਇਹਨੂੰ ਰੈਡੀ ਹੋਣ ਨੂੰ ਲੱਗ ਜਾਂਦੇ ਹੈਗੇ ਆ। ਜਦੋਂ ਇਹ ਥੋੜ੍ਹਾ ਜਿਹਾ ਆਪਣਾ ਡੋ ਬਣ ਗਈ, ਇਹ ਮਿਸ਼ਰਣ ਜਿਹੜਾ ਆਪਣਾ ਸੰਘਣਾ ਹੋ ਗਿਆ, ਤੇ ਫਿਰ ਆਪਾਂ ਜੀ ਇਹਨੂੰ ਪੇਪਰ ਦੇ ਉੱਤੇ ਗਰੀਸ ਕਰਕੇ ਘਿਓ ਲਾ ਕੇ ਤੇ ਉਹਦੇ ਉੱਤੇ ਫਿਰ ਇਹ ਡੋ ਜਿਹੜੀ ਹੈਗੀ ਆਪਾਂ ਵੇਲ ਲੈਣੀ ਹੈਗੀ ਆ। ਆਪਣਾ ਜੀ ਇਹ ਕੇਸਰ ਬਦਾਮ ਜਿਹੜੀ ਕਤਲੀ ਹੈਗੀ ਹੈ ਤਾਂ ਮਿਸ਼ਰਣ ਹੁਣ ਰੈਡੀ ਹੋ ਗਿਆ ਆ। ਚੰਗੀ ਤਰ੍ਹਾਂ ਹੁਣ ਇਹ ਡੋ ਵਰਗਾ ਹੋ ਗਿਆ ਤੇ ਇਹਨੂੰ ਆਪਾਂ ਜੀ ਹੁਣ ਕੱਢ ਲੈਣਾ ਹੈਗਾ ਫਰਾਈ ਪੈਨ ਚੋਂ। ਸਟੋਵ ਨੂੰ ਕਰਤਾ ਆਪਾਂ ਬੰਦ। ਹਾਂਜੀ, ਹੁਣ ਜੀ ਆਪਾਂ ਇਹਨੂੰ ਇਸੇ ਪੇਪਰ ਦੇ ਉੱਤੇ ਪਾ ਦੇਣਾ ਹੈਗਾ ਆ। ਬਾਅਦ ਦੇ ਵਿੱਚ ਆਪਾਂ ਇਹਨੂੰ ਠੰਡਾ ਕਰਨਾ ਥੋੜ੍ਹਾ ਜਿਹਾ, ਤੇ ਫਿਰ ਇਹਨੂੰ ਆਪਾਂ ਥੋੜ੍ਹਾ ਜਿਹਾ ਡੋ ਵਾਂਗੂ ਜਿੱਦਾਂ ਇਹਨੂੰ ਆਪਾਂ ਮਲ ਲੈਣਾ ਹੈਗਾ। ਹੁਣ ਆਪਾਂ ਇਹਨੂੰ ਪੰਜ ਤੋਂ ਦਸ ਮਿੰਟ ਇਸ ਤਰ੍ਹਾਂ ਹੀ ਰਹਿਣ ਦੇਣਾ, ਇਹਨੂੰ ਥੋੜ੍ਹਾ ਜਿਹਾ ਆਪਾਂ ਠੰਡਾ ਕਰ ਲੈਣਾ ਹੈਗਾ ਆ। ਆਪਣਾ ਜੀ ਇਹ ਜਿਹੜਾ ਮਿਸ਼ਰਣ ਹੈਗਾ ਆ ਹੁਣ ਥੋੜ੍ਹਾ ਜਿਹਾ ਠੰਡਾ ਹੋ ਗਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਜਿੱਦਾਂ ਡੋ ਵਾਂਗੂ ਇਹਨੂੰ ਮਲਣਾ ਹੈਗਾ ਆ, ਥੋੜ੍ਹਾ ਜਿਹਾ ਇਹਨੂੰ ਸੌਫਟ ਕਰਨਾ ਆਪਾਂ ਇਸ ਤਰ੍ਹਾਂ ਪੇਪਰ ਨੂੰ ਕਰਕੇ, ਕਿਉਂਕਿ ਜੇ ਆਪਾਂ ਹੱਥ ਨਾਲ ਕਰਦੇ ਹਾਂ ਤਾਂ ਫਿਰ ਗਰਮ ਬਹੁਤ ਹੈਗਾ ਆ।
ਬਾਅਦ ਦੇ ਵਿੱਚ ਆਪਾਂ ਇਹਨੂੰ ਫਿਰ ਵੇਲ ਲੈਣਾ ਹੈਗਾ, ਫਿਰ ਆਪਾਂ ਆਪਣੀ ਜਿਹੜੀ ਬਰਫੀ ਆ ਉਹ ਕੱਟ ਲੈਣੀ ਹੈ। ਹਾਂਜੀ, ਆਪਣੀ ਬਰਫੀ ਦਾ ਮਿਸ਼ਰਣ ਜੀ ਹੁਣ ਥੋੜ੍ਹਾ ਠੰਡਾ ਹੋ ਗਿਆ। ਆਪਾਂ ਇਹਨੂੰ ਕਈ ਵਾਰੀ ਇੱਦਾਂ ਇਹਨੂੰ ਪੇਪਰ ਦੇ ਨਾਲ ਇੱਦਾਂ ਮਲ ਲਿਆ ਹੈਗਾ, ਥੋੜ੍ਹਾ ਹੁਣ ਸੌਫਟ ਹੋ ਗਿਆ ਹੈਗਾ। ਹੁਣ ਆਪਾਂ ਇਹਦੇ ਉੱਤੇ ਇੱਕ ਪੇਪਰ ਰੱਖ ਲੈਣਾ ਹੈਗਾ ਹੋਰ ਘਿਓ ਲਾ ਕੇ। ਇਹਨੂੰ ਆਪਾਂ ਵੇਲ ਲੈਣਾ ਜਿੱਦਾਂ ਦੇ ਵੀ ਆਪਾਂ ਸਾਈਜ਼ ਵੇਲਣਾ ਹੈਗਾ। ਹਾਂਜੀ, ਵੇਲਣੇ ਨੂੰ ਵੀ ਮੇਕ ਸ਼ੋਰ ਤੁਸੀਂ ਥੋੜ੍ਹਾ ਘਿਓ ਲਾ ਲਿਓ, ਕਿਉਂਕਿ ਗਰਮ ਗਰਮੀ ਫਿਰ ਹੁੰਦੀ ਹੈਗੀ, ਠੰਡੀ ਹੋਈ ਨਹੀਂ ਮੁੜ ਕੇ ਵੇਲ ਹੁੰਦੀ ਹੈਗੀ। ਚੰਗੀ ਤਰ੍ਹਾਂ ਆਪਾਂ ਇਹਨੂੰ ਸ਼ੀਟ ਵਾਂਗੂ ਵੇਲ ਲੈਣਾ ਹੈਗਾ ਆ। ਤੁਸੀਂ ਦੇਖ ਲੈਣਾ ਹਾਂਜੀ ਕਿੰਨੀ ਕੁ ਤੁਸੀਂ ਪਤਲੀ ਕਰਨੀ, ਸਾਈਜ਼ ਕਿੱਦਾਂ ਦਾ ਬਣਾਉਣਾ ਹੈਗਾ। ਸਾਰੀ ਇਕੁਅਲੀ ਹੋਣੀ ਚਾਹੀਦੀ ਹੈ ਆਪਣੀ ਇਹ। ਹੁਣ ਆਪਾਂ ਦੇਖਦੇ ਹਾਂ ਜੀ ਇੱਦਾਂ ਹੋਰ ਹਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਵੇਲ ਸਕਦੇ ਹੈਗੇ ਮਿਡਲ 'ਚ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਹੁਣ ਵੇਲ ਕੇ ਇਹਨੂੰ ਆਪਾਂ ਘੰਟੇ ਡੇਢ ਘੰਟੇ ਲਈ ਇਸ ਤਰ੍ਹਾਂ ਹੀ ਹਾਂਜੀ ਕਾਊਂਟਰ ਤੇ ਰਹਿਣ ਦੇਣਾ ਹੈਗਾ, ਫਿਰ ਇਹ ਡਰਾਈ ਹੋ ਜਾਊਗੀ ਤੇ ਫਿਰ ਆਪਾਂ ਇਹਦੇ ਪੀਸਸ ਬਣਾ ਸਕਦੇ ਹੈਗੇ ਆ। ਹਾਂਜੀ, ਜਿੱਦਾਂ ਦੇ ਵੀ ਬਣਾਉਣੇ ਹੈਗੇ। ਹਾਂਜੀ, ਆਪਾਂ ਜੀ ਇਹ ਸਾਰੀ ਮਠਿਆਈ ਜਿਹੜੀ ਆ ਕੱਟ ਲਈ ਹੈਗੀ ਆ, ਬਹੁਤ ਹੀ ਵਧੀਆ ਹਾਂਜੀ ਆਪਣੀ ਇਹ ਕਤਲੀ ਬਣੀ ਆ। ਇਹ ਆਪਾਂ ਬਦਾਮ ਦੀ ਕੇਸਰ ਵਾਲੀ ਕਤਲੀ ਬਣਾਈ ਹੈਗੀ, ਜਿਹੜੀ ਕਿ ਬਹੁਤ ਹੀ ਵਧੀਆ, ਦੇਖੋ ਜੀ ਕਿੰਨੇ ਨਾਈਸ ਪੀਸ ਬਣੇ ਆ, ਬਹੁਤ ਥਿਨ ਬਣੀ ਹੈਗੀ ਆ, ਬਹੁਤ ਜ਼ਿਆਦਾ ਸਵਾਦਿਸ਼ਟ ਵੀ ਹੁੰਦੀ ਹੈਗੀ। ਚਲੋ ਜੀ, ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਰੱਖਦੇ ਹੈਗੇ ਆ। ਇਹ ਜੀ ਬਹੁਤ ਛੇਤੀ ਬਣ ਜਾਂਦੀ ਆ, ਬਹੁਤ ਜ਼ਿਆਦਾ ਇਹਨੂੰ ਟਾਈਮ ਨਹੀਂ ਲੱਗਦਾ ਹੈਗਾ। ਬਦਾਮ ਦੀ ਕੇਸਰ ਵਾਲੀ ਕਤਲੀ ਜੀ ਬਹੁਤ ਹੀ ਜ਼ਿਆਦਾ ਇਹ ਟੇਸਟੀ ਵੀ ਹੈਗੀ ਆ ਤੇ ਦੇਖਣ ਨੂੰ ਵੀ ਇਹ ਜੀ ਬਹੁਤ ਵਧੀਆ ਲੱਗਦੀ ਆ। ਸਾਰੇ ਜੀ ਪੀਸ ਆਪਾਂ ਕੱਢ ਕੇ ਇੱਦਾਂ ਪਲੇਟ ਦੇ ਵਿੱਚ ਪਾ ਲੈਣੇ ਹੈਗੇ ਆ। ਹਾਂਜੀ, ਜੇ ਆਪਾਂ ਪੇਪਰ ਰੱਖ ਲੈਂਦੇ ਆ ਤਾਂ ਫਿਰ ਆਪਣੀ ਥੋੜ੍ਹੀ ਬਹੁਤ ਈਜ਼ੀ ਨਿਕਲ ਜਾਂਦੀ ਆ। ਇਸ ਤਰ੍ਹਾਂ ਜੀ ਆਪਾਂ ਕੰਟੀਨਿਊ ਸਾਰੇ ਆਪਣੇ ਪਲੇਟ ਦੇ ਵਿੱਚ ਪੀਸ ਪਾ ਲੈਣੇ ਹੈਗੇ ਆ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਆ, ਇਹਦਾ ਟੈਕਸਚਰ ਵੀ ਬਹੁਤ ਵਧੀਆ ਹੈਗਾ ਆ। ਤੇ ਪੀਸ ਮੈਂ ਹੋਰ ਪਾਉਂਗੀ ਇਹਦੇ ਵਿੱਚ। ਹਾਂਜੀ, ਆਪਾਂ ਜੀ ਸਾਰੀ ਬਰਫੀ ਜਿਹੜੀ ਕੱਟ ਕੇ ਇਹ ਪਲੇਟ ਦੇ ਵਿੱਚ ਪਾ ਲਈ ਆ। ਦੇਖੋ ਜੀ ਬਹੁਤ ਹੀ ਵਧੀਆ ਬਣੀ, ਇਹਦਾ ਟੈਕਸਚਰ ਵੀ ਬਹੁਤ ਹੀ ਵਧੀਆ। ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਇਹ ਬਦਾਮ ਦੀ ਜੀ ਕੇਸਰ ਵਾਲੀ ਕਤਲੀ ਹੈਗੀ ਆ, ਬਹੁਤ ਹੀ ਵਧੀਆ ਤੇ ਬਹੁਤ ਹੀ ਛੇਤੀ ਬਣ ਜਾਂਦੀ ਹੈਗੀ ਆ। ਤੇ ਤੁਸੀਂ ਵੀ ਜੀ ਇਸ ਤਰ੍ਹਾਂ ਹੀ ਇਹ ਬਣਾਉਣੀ, ਬਹੁਤ ਵਧੀਆ ਤੇ ਬਹੁਤ ਸਵਾਦਿਸ਼ਟ ਬਣਦੀ ਆ। ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।